ਬਾਕੀ ਤੁਹਾਨੂੰ ਧੀਆਂ ਦੀ ਇੰਨੀ ਫਿਕਰ ਆ, ਉਹਨਾਂ ਦੀ ਪੜ੍ਹਾਈ ਦੀ ਇੰਨੀ ਫਿਕਰ ਆ। ਮੈਂ pinka jarg, ਮੇਰਾ ਹਲੇ ਤੱਕ ਵਿਆਹ ਨਹੀਂ ਹੋਇਆ। ਮੈਂ ਵਾਅਦਾ ਕਰਦਾ, ਜਿੱਦਣ ਮੇਰਾ ਵਿਆਹ ਹੋਊਗਾ, ਸਿੰਪਲ ਗੁਰੂ ਘਰ ਆਨੰਦ ਕਾਰਜ ਕਰਾਊਂਗਾ। ਜਿੰਨੇ ਜਣੇ ਮੇਰਾ ਵਿਆਹ ਦੇਖਣ ਆਉਣਗੇ, ਸਾਰਿਆਂ ਨੂੰ ਸਿੰਪਲ ਗੁਰੂ ਘਰ ਦਾ ਲੰਗਰ ਛਕਾਇਆ ਜਾਊਗਾ। 4 ਸਾਲ ਹੋ ਗਏ ਮੈਂ ਕਿਸੇ ਦੇ ਵਿਆਹ 'ਚ ਕੁਝ ਨਹੀਂ ਖਾਧਾ, ਸਿੰਪਲ ਪਾਣੀ ਪੀਣਾ। ਮੇਰਾ ਵੱਸ ਚੱਲੇ ਮੈਂ ਪਾਣੀ ਵੀ ਨਾ ਪੀਵਾਂ, ਕਿਉਂਕਿ ਮੈਨੂੰ ਦਿਖਦਾ ਹੁੰਦਾ ਪਿਓ ਦੀ ਖੂਨ ਪਸੀਨੇ ਦੀ ਕਮਾਈ ਇੱਕ ਦਿਨ ਦੇ ਵਿੱਚ ਕਿਵੇਂ ਉੱਡਦੀ ਆ। ਕੱਲ ਮੈਂ ਇੱਕ video ਪਾਈ ਸੀ ਜਿਹਦੇ ਵਿੱਚ ਇੱਕ ਮੈਂ ਛੋਟੀ ਬੱਚੀ ਨਾਲ ਭੱਜਿਆ ਜਾ ਰਿਹਾ ਸੀ। ਬੜੇ ਵਧੀਆ ਕਮੈਂਟ ਕੀਤੇ ਤੁਸੀਂ ਸਾਰਿਆਂ ਨੇ। ਕੋਈ ਕਹਿੰਦਾ ਧੀਏ ਤੇਰੀ ਉਮਰ ਲੰਮੀ ਹੋਵੇ, ਕੋਈ ਕਹਿੰਦਾ ਤੂੰ ਵਧੀਆ ਪੜ੍ਹਾਈ ਲਿਖਾਈ ਕਰੇ, ਕੋਈ ਕਹਿੰਦਾ ਤੇਰਾ ਬਹੁਤ ਵਧੀਆ ਫਿਊਚਰ ਹੋਵੇ। ਪਰ ਮਿੱਤਰੋ, ਰੌਲਾ ਫੇਰ ਆ ਕੇ ਇੱਥੇ ਸੱਚੇ ਕਮੈਂਟ ਦਾ ਪੈ ਗਿਆ। ਆਪਣੇ ਸਾਰਿਆਂ ਦੇ ਘਰੇ ਧੀਆਂ ਭੈਣਾਂ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਇੱਕ ਧੀ ਦਾ ਪਿਓ ਸਾਰੀ ਉਮਰ ਇਸ ਚੀਜ਼ ਲਈ ਕਮਾਈ ਕਰਦਾ ਮਰ ਜਾਂਦਾ ਕਿ ਇੱਕ ਦਿਨ ਮੈਂ ਆਪਣੀ ਕੁੜੀ ਵਿਆਹੁਣੀ ਆ। ਪਿਓ ਅੱਧ ਤੋਂ ਵੱਧ ਆਪਣੇ ਸ਼ੌਂਕ ਮਾਰ ਲੈਂਦਾ, ਕੁੜੀ ਦੀ ਪੜ੍ਹਾਈ ਤੇ ਖਰਚਾ ਵੀ ਡਰਦਾ ਡਰਦਾ ਕਰਦਾ ਵੀ ਉਹਨੂੰ ਪਤਾ ਹੁੰਦਾ ਵੀ ਇੱਕ ਦਿਨ ਲੱਖਾਂ ਰੁਪਈਆ ਇਹਦੇ ਵਿਆਹ ਤੇ ਇੱਕ ਦਿਨ 'ਚ ਹੀ ਉੱਡਣਾ। ਦੱਸੋ ਅੱਜ ਹੈ ਕਿਸੇ 'ਚ ਇੰਨਾ ਦਮ? ਤੁਸੀਂ ਵੀ ਇੱਕ ਵਾਰੀ ਸੋਚਿਆ ਕਰੋ, ਤੁਸੀਂ ਵਿਆਹ ਨਹੀਂ ਖਾ ਰਹੇ ਹੁੰਦੇ, ਤੁਸੀਂ ਕੁੜੀ ਦਾ ਪਿਓ ਖਾ ਰਹੇ ਹੁੰਦੇ ਹੋ। ਹੁਣ ਕਮੈਂਟ ਕਰਕੇ ਦੱਸੋ ਵੀ ਹੈ ਕਿਸੇ 'ਚ ਦਮ, ਹੈ ਕਿਸੇ 'ਚ ਦਮ ਜਿਹੜਾ ਕਹੇ ਵੀ ਮੈਂ ਭਰਾਵਾ ਸਿੰਪਲ ਵਿਆਹ ਕਰਾਉਂਗਾ। ਮੈਂ ਕਹੂੰਗਾ ਕੁੜੀ ਵਾਲਿਆਂ ਨੂੰ, ਜੇ ਤੁਹਾਡੇ ਕੋਲ ਪੈਸੇ ਨੇ ਕੁੜੀ ਦੀ ਪੜ੍ਹਾਈ ਤੇ ਲਾਓ, ਕੁੜੀ ਨੂੰ ਪ੍ਰਾਪਰਟੀ ਲੈ ਕੇ ਦੇ ਦਿਓ। ਬਾਕੀ ਇਹਨਾਂ ਸ਼ੋਸ਼ੇਬਾਜ਼ੀਆਂ 'ਚ ਕੁਛ ਨਹੀਂ ਰੱਖਿਆ। ਪੈਸਾ ਹੈਗਾ ਜ਼ਮੀਨ ਖਰੀਦ ਲਓ, ਪੜ੍ਹਾਈ ਤੇ ਪੈਸਾ ਲਾਓ, ਇਹਨਾਂ ਸ਼ੋਸ਼ੇਬਾਜ਼ੀਆਂ 'ਚ ਕੁਛ ਨਹੀਂ ਰੱਖਿਆ। ਦੱਸੋ ਹੈ ਕਿਸੇ 'ਚ ਦਮ, ਕਰਾਊਗਾ ਕੋਈ ਸਿੰਪਲ ਵਿਆਹ?